ਦਿੱਕਤ ਹੈ ਪ੍ਰੈਗਨੈਂਸੀ ਦੇ ਵਿੱਚ, ਉਹਨੂੰ ਕੋਈ ਜਿਵੇਂ ਅਸਥਮਾ ਵਗੈਰਾ ਦੀ ਦਿੱਕਤ ਹੈ ਜਾਂ ਉਹਨੂੰ ਸਾਹ ਲੈਣ 'ਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੈ, ਤਾਂ ਕੀ ਜਿਹੜਾ ਜਿਵੇਂ ਉਹ ਕੁਝ ਸਮੇਂ ਲਈ ਮੰਨ ਲਓ ਕਿ ਕਹਿੰਦੇ ਕਿ ਪੰਪ ਲਗਾ ਦਿਓ ਮਾਂ ਨੂੰ, ਤੇ ਬਹੁਤ ਸਾਰੇ ਵਹਿਮ ਪਾਏ ਜਾਂਦੇ ਆ ਕਿ ਜੇ ਮਾਂ ਉਸ ਵੇਲੇ ਪੰਪ ਦੀ ਵਰਤੋਂ ਕਰੇਗੀ ਤਾਂ ਉਹ ਕਹਿ ਦਿੰਦੇ ਆ ਕਿ ਬੱਚੇ ਨੂੰ ਵੀ ਇਹਦਾ ਅਸਰ ਹੋਏਗਾ। ਕੀ ਉਹਦਾ ਕੋਈ ਸਾਈਡ ਇਫੈਕਟ ਹੁੰਦਾ ਹੈ?
ਨਹੀਂ, ਇਹ ਬਿਲਕੁਲ ਬੇਸਲੈਸ।
ਜਾਂ ਕਹਿ ਦਿੰਦੇ ਕਿ ਉਹ ਲੱਗ ਜਾਂਦਾ ਜੀ ਪੰਪ, ਫਿਰ ਬੰਦ ਨਹੀਂ ਹੁੰਦਾ।
ਉਹਦਾ ਰਾਦਰ ਇਹ ਹੈ, ਜੇ ਤੁਸੀਂ ਪੰਪ ਮੰਨ ਲਓ ਮਾਤਾ ਨੂੰ, ਬੱਚੇ ਦੀ ਮਦਰ ਨੂੰ ਸਾਹ ਦੀ ਦਿੱਕਤ ਹੈ, ਪਹਿਲਾਂ ਹੀ ਉਹ ਨੋਨ ਹੈ ਤੇ ਪ੍ਰੈਗਨੈਂਸੀ ਦੇ ਨਾਲ ਸੁਭਾਵਕ ਹੈ ਸਰੀਰ ਦੇ ਉੱਪਰ ਐਕਸਟਰਾ ਬੋਝ ਤਾਂ ਹੈ ਹੀ ਹੈ, ਠੀਕ ਹੈ, ਭਾਰ ਵੱਧ ਗਿਆ ਔਰਤ ਦਾ ਤੇ ਸਾਹ ਲੈਣ ਦੇ ਵਿੱਚ ਉਹਨੂੰ ਔਖਿਆਈ ਹੋ ਰਹੀ ਹੈ। ਇੱਕ ਤਾਂ ਸੁਭਾਵਕ ਹੈ, ਜਦੋਂ ਔਰਤ ਗਰਭ ਦੇ ਵਿੱਚ ਹੈ, ਠੀਕ ਹੈ, ਉਹਨੇ ਜਿਹੜੇ ਸਾਨੂੰ ਸਾਹ ਲੈਣ 'ਚ ਵੈਸੇ ਹੀ ਦਿੱਕਤ ਹੁੰਦੀ ਹੈਗੀ ਹੈ, ਜੇ ਸਾਨੂੰ ਨਾਲ।